ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ ਤਾਂ ਮੇਰਾ ਮੋਬਾਈਲ ਨੰਬਰ ਹੈ ਚੁਰਾਸੀ ਦੋ ਸੌ ਸੱਤਰ ਉੱਨੀ ਅੱਠ ਸੌ ਸਤਾਰਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਦੋ ਤਾਜ਼ੀਆਂ ਸੂਈਆਂ ਤੁਹਾਨੂੰ ਵਹਿੜਾਂ ਦਿਖਾਉਣੀਆਂ, ਰੇਟ ਤੇ ਡਿਟੇਲ ਵੀਡੀਓ ਦੇ ਵਿੱਚ ਹੋਊਗਾ। ਆਓ ਅੱਗੇ ਵੀਰ ਨਾਲ ਕਰੀਏ ਗੱਲਬਾਤ। ਬਾਈ ਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਸਤਿ ਸ਼੍ਰੀ ਅਕਾਲ ਜੀ। ਨਾਮ ਬਾਈ ਗੁਰਸੇਵਕ ਸਿੰਘ, ਪਿੰਡ ਦੀਪਗੜ੍ਹ, ਜ਼ਿਲ੍ਹਾ ਬਰਨਾਲਾ ਜੀ, ਤਹਿਸੀਲ ਤਪਾ ਬਾਈ।
ਮੋਬਾਈਲ ਨੰਬਰ ਜੀ?
ਬਾਹਠ ਅੱਠ ਸੌ ਅਠੱਤੀ ਇਕਹੱਤਰ ਪੰਜ ਸਤਾਈ।
ਬਾਹਠ ਅੱਠ ਸੌ ਅਠੱਤੀ ਇਕਹੱਤਰ ਪੰਜ ਸਤਾਈ।
ਹਾਂਜੀ।
ਜਿਹੜੇ ਆਪਾਂ ਬੈੜ ਦੇਖੀਏ ਨੇ ਬਾਈ ਜੀ, ਕਿਹੜਾ ਸੂਆ ਸੂਈ ਹੈ ਬੱਚੀ ਇਹ?
ਇਹ ਪਲੂਣੀ ਸੂਈ ਆ ਬਾਈ, ਪਹਿਲਾ ਸੂਆ।
ਅੱਛਾ, ਪਲੂਣ ਪਹਿਲਾ ਸੂਆ, ਦੰਦੋਂ ਕਿਵੇਂ ਆ?
ਦੰਦੋਂ ਵਾਲਾ ਚੌਗੀ ਛਿੱਗੀ ਹੋਊਗੀ, ਦੇਖਣੀ ਜੀ।
ਅੱਛਾ, ਦੰਦ ਦੇਖੇ ਨੀ, ਚੌਕੀ ਕਹੂ ਮੇਰਾ ਅੰਦਾਜ਼ਾ।
ਹਾਂ, ਚੌਗੀ ਉਹ ਛਿੱਗੀ ਹੋਊ ਦੰਦਾਂ 'ਚ ਜੀ।
ਬੱਚਾ ਇਹਨੇ ਕੀ ਦੇਦਾ?
ਬੱਚਾ ਵੱਛੀ ਦੇਗੀ ਜੀ।
ਅੱਛਾ, ਬੱਚੀ ਦੇਤੀ ਹਨਾ। ਆ ਸੂਈ ਨੂੰ ਮਿੰਟ ਪੰਦਰਾਂ ਹੀ ਹੋਇਆ ਹਨਾ, ਉਹ ਮੇਰੇ ਆਉਣ ਤੋਂ ਪਹਿਲਾਂ ਹੀ ਸੂਈ ਹੈਗੀ।
ਹਾਂਜੀ। ਹਾਂ, ਪੰਦਰਾਂ ਵੀਹ ਮਿੰਟ ਹੋਏ ਸੂਈ ਨੂੰ। ਹਾਂਜੀ।
ਤੇ ਇਹਦਾ ਆਪਾਂ ਅੰਦਾਜ਼ਾ ਲਾ ਸਕੀਏ ਬੈਕ ਬਣੀ ਮੁਣੀ ਬਹੁਤ ਤਕੜੀ ਹੈ ਵੀ ਕਿੰਨਾ ਕੁ ਦੁੱਧ ਦੇ ਦੂਗੀ?
ਦੁੱਧ ਤਾਂ ਹਵਾਨਾ ਜੀ ਵੀਹ ਕਿਲੋ ਦੀ ਗਵਾਹੀ ਭਰਦਾਗਾ।
ਠੀਕ ਹੈ,
ਚਲੋ ਮੂਹਰੇ ਗਰਮੀ ਆ ਗਈ, ਯਾਨੀ ਕਿ ਸਤਾਰਾਂ ਅਠਾਰਾਂ ਕਿਲੋ ਨਾਰਮਲ ਦੇ ਹੀ ਜਾਣਾ ਇਹਨੇ।
ਠੀਕ ਹੈ ਵੀ ਸਤਾਰਾਂ ਅਠਾਰਾਂ ਕਿਲੋ ਦੁੱਧ ਮੰਨ ਕੇ ਜਿਹੜਾ ਮਰਜ਼ੀ ਬੰਦਾ ਲੈ ਲੇ।
ਹਾਂ ਹਾਂ, ਮੂਹਰੇ ਗਰਮੀ ਆ ਗਈ, ਰੁੱਤਾਂ ਕਰਕੇ ਆਪਾਂ ਕਹਿੰਦੇ ਦੁੱਧ ਸੋਲਾਂ ਸਤਾਰਾਂ ਅਠਾਰਾਂ ਕਿਲੋ ਇਹਨਾਂ ਨਾਰਮਲ ਜਿਹੜਾ ਬੰਦਾ ਮਰਜ਼ੀ ਦੇ ਲੇ। ਗਵਾਹੀ ਹਵਾਨਾ ਵੀਹ ਕਿਲੋ ਦੀ ਭਰਦਾਗਾ।
ਠੀਕ ਹੈ, ਰੇਟ ਕੀ ਰੱਖਿਆ ਵੇਚਣ ਵਾਲਾ ਦਾ?
ਰੇਟ ਆਪਾਂ ਤਾਂ ਮੁੱਲ ਪਝੱਤਰ ਹਜ਼ਾਰ ਰੁਪਇਆ ਕਰਦੇ ਆ ਜੀ, ਸੱਤਰ ਹਜ਼ਾਰ ਰੁਪਏ ਦੀ ਵੈੜ ਦੇ ਦਾਂਗੇ।
ਗੁੰਜਾਇਸ਼ ਹੋ ਜੂਗੀ ਵਿੱਚੋਂ?
ਕਰ ਦਾਂਗੇ ਮਾਨਤਾ।
ਚੋਣ ਚਵਾ ਕਿਵੇਂ, ਵਧੀਆ ਹੈਗਾ?
ਚੋਣ ਚ ਵਧੀਆ ਨਿਕਲਿਆ, ਧਾਰਾਂ ਮਾਰਿਆ ਥੋੜ੍ਹੀਆਂ ਥੋੜ੍ਹੀਆਂ ਜੀ।
ਫੇਸ ਕੁਆਲਿਟੀ ਵਗੈਰਾ ਦੇਖੋ ਬੈਡ ਦੀ, ਸੋਹਣੀ ਸਾਫ ਸੁਥਰੀ, ਮੂੰਹ ਮੱਥਾ ਦੇਖ ਸਕਦੇ ਹੋ, ਚੰਗਾ ਸੁਨੱਖਾ ਪਾਣਾ ਤੇ ਸੂਈ ਸਵਾਈ ਆ, ਪਲੂਣ ਪਹਿਲਾ ਸੂਆ। ਸੋ ਹਵਾਨਾ ਦੇਖ ਸਕਦੇ ਹੋ ਇਹਦਾ, ਫਿਟਿੰਗ ਵਾਲਾ ਹਵਾਨਾ, ਪਲੂਣ ਪਹਿਲਾ ਸੂਆ। ਹਵਾਨਾ ਗਵਾਹੀ ਭਰਦਾ ਵੀਹ ਕਿਲੋ ਦੀ, ਪਰ ਤੁਸੀਂ ਅਠਾਰਾਂ ਕਿਲੋ ਦੁੱਧ ਮੰਨ ਕੇ ਪਰਚੇਸ ਕਰਨੀ ਆ। ਚੰਗਾ ਵੀਰ ਕੇਅਰ ਵਾਲਾ ਹੋਇਆ ਤਾਂ ਅਠਾਰਾਂ ਕਿਲੋ ਬੈਡ ਜੈਨੂਅਨ ਦੁੱਧ ਪਾਉਣ ਵਾਲੀ ਹੈਗੀ ਹੈਗੀ ਜਮਾ। ਬੈਡ ਦੇ ਪ੍ਰਿੰਟ ਵਗੈਰਾ ਦੇਖ ਸਕਦੇ ਹੋ। ਸੱਤਰ ਹਜ਼ਾਰ ਦੇ ਵਿੱਚੋਂ ਗੁੰਜਾਇਸ਼ ਮੌਕੇ ਤੇ ਹੋ ਜੂਗੀ। ਤੇ ਬਾਕੀ ਥਣਾਂ ਦੇ ਵਿੱਚ ਬਿੱਥੀ ਦੇਖੋ, ਫੁੱਟ ਫੁੱਟ ਦੀ ਬਿੱਥੀ ਮੂਹਰਲੇ ਥਣਾਂ ਦੇ ਵਿੱਚ ਪਈ ਹੈ ਤੇ ਮਗਰਲੇ ਥਣਾਂ 'ਚ ਪੌਣੇ ਪੌਣੇ ਫੁੱਟ ਦੀ ਬਿੱਥੀ। ਮਗਰ ਬੱਚੀ ਆ, ਕੱਲੀ ਜੇਰ ਰਹਿ ਗਈ ਪੈਣ ਵਾਲੀ। ਰੇਟ ਵੀਡੀਓ ਦੇ ਵਿੱਚ ਆ, ਡਿਟੇਲ ਆਪਾਂ ਸਾਰੀ ਵੀਰ ਤੋਂ ਲੈ ਕੇ ਦਿੱਤੀ। ਸੱਤਰ ਹਜ਼ਾਰ ਦੇ ਵਿੱਚੋਂ ਵੀਰ ਆਏ ਗਏ ਦਾ ਮਾਨਤਾਨ ਕਰਾਂਗੇ ਆਪਾਂ।
ਹਾਂ ਬਾਈ, ਕਰਾਂਗੇ ਜੀ।
ਠੀਕ ਹੈ। ਅੱਗੇ ਬਾਈ ਜੀ ਦੋ ਨੰਬਰ ਆਪਾਂ ਇਹਦੀ ਤਾਜ਼ੀ ਸੂਈ ਦੇਖੀ ਜਾਂਦੇ, ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨੂੰ ਅੱਜ ਤੀ ਚੌਥਾ ਦੇਣਾ ਬਾਈ।
ਬੱਚਾ ਕੀ ਆ?
ਬੱਚਾ ਬੱਚਾ ਜੀ ਇਹਦੇ ਮਗਰ।
ਅੱਛਾ, ਮਗਰ ਬੱਚੀ ਹਨਾ।
ਬੱਚਾ ਬੱਚਾ ਵੀਰੇ।
ਅੱਛਾ ਬੱਚਾ, ਤੇ ਜੇਰ ਜੂ ਡਾਨਾ ਜਮਾ।
ਹਾਂਜੀ। ਜੇ ਜੂ ਡਾਣਾ ਵੀਰੇ, ਉਹ ਵੀਡੀਓ ਵੀ ਹੋਊ ਜੇਰ ਵਾਲੀ ਆਪਣੇ ਕੋਲ।
ਕਿੰਨਾ ਕੁ ਦੁੱਧ ਸਟਾਰਟਿੰਗ ਆ?
ਇਹ ਥੱਲੇ ਹੁਣ ਹੋਊਗਾ ਸੋਲਾਂ ਸਤਾਰਾਂ ਲੀਟਰ, ਬੋਲ ਤੋਂ ਬਾਹਰ ਹੀ ਹੋਊ ਜੀ।
ਅੱਛਾ, ਬੋਲ ਸਟਾਰਟ ਹੋਈ ਆ।
ਹਾਂ।
ਹਾਈਐਸਟ ਦੁੱਧ ਕਿੰਨਾ ਕੁ ਪਾ ਦੂਗੀ?
ਦੁੱਧ ਤਾਂ ਵੈੜ ਪੱਚੀ ਕਿਲੋ ਵਾਲੀ ਹੈ ਜੀ, ਮੰਨ ਲਓ ਵੀਹ ਤੋਂ ਬਾਹਰ ਨਾਰਮਲੀ ਚੱਲਣਾ ਇਹਨੇ।
ਠੀਕ ਹੈ। ਇਹਦਾ ਭਾਅ ਕੀ ਰੱਖਿਆ ਵੇਚਣ ਵਾਲਾ?
ਇਹ ਆਪਾਂ ਪਝੱਤਰ ਹਜ਼ਾਰ ਰੁਪਏ ਦੀ ਵੈੜ ਦੇ ਦਾਂਗੇ।
ਮਾਨਤਾਨ ਹੋ ਜਾਊਗਾ ਤੋਰ ਦੀ ਬਾਹਰ ਨੂੰ।
ਕਰ ਦਾਂਗੇ ਬਾਈ।
ਜੇ ਨੰਬਰ ਤੇ ਬੈਠ ਦੇ ਸਕਦੇ ਹੋ, ਵੱਡੀ ਸੂਈ ਸਵਾਈ ਆ ਤੇ ਤਿੰਨ ਚਾਰ ਦਿਨ ਹੋ ਗਏ ਸੂਈ ਨੂੰ। ਤੇ ਰੇਟ ਵੀਰੇ ਪਝੱਤਰ ਹਨਾ, ਪਝੱਤਰ ਹਜ਼ਾਰ ਚ ਮਾਨਤਾਨ ਕਰ ਦਾਂਗੇ।
ਹਾਂ, ਪਝੱਤਰ ਚੋਂ ਮਾਨਤਾਨ ਕਰ ਦਾਂਗੇ।
ਤੇ ਬੈੜ ਦੁੱਧ ਪਾਊਗੀ ਵੀਹ ਤੋਂ ਬਾਹਰ ਤੇ ਭਾਊ ਵੀ ਫੈਟ ਵਾਲਾ ਹਨਾ। ਤੇ ਬਾਕੀ
ਦੁੱਧ ਤਾਂ ਬਾਈ ਮੰਨ ਲਓ ਚੌਥਾ ਦਿਨ ਅੱਜ ਦੀ, ਹੁਣ ਫੈਟ ਹੁਣ ਮੰਨ ਲਓ ਬੱਚਾ ਜਦੋਂ ਪਹਿਲਾ ਬੌਲਾ ਹੁੰਦਾ ਹੁੰਦਾ ਕਹਿੰਦੇ ਫੈਟ ਬੌਲੇ ਦੀ ਵੱਧ ਆਉਂਦੀ ਆ।
ਠੀਕ ਹੈ,
ਜਿਵੇਂ ਹੁਣ ਚੌਥੇ ਦਿਨ ਆ ਗਈ, ਕੋਈ ਵੀਰ ਚਾਹੇ ਪਰਚੀਆਂ ਦੇਖ ਲਿਆ ਕਿ ਪੰਜ ਤੋਂ ਪਲੱਸ ਫੈਟ ਆ ਗਈ।
ਤੇ ਪੰਜ ਤੋਂ ਪਲੱਸ ਇਹਦੀ ਫੈਟ ਫਿਰਦੀ ਆ।
ਪੰਜ ਤੋਂ ਪਲੱਸ ਯਾਨੀ ਕਿ ਆਪਾਂ ਨੂੰ ਕਹਿ ਕੇ ਵੀ ਦਿੱਤੀ ਸੀ ਵੀਰਾਂ ਨੇ ਭਰਾ ਨੇ, ਕਹਿੰਦੇ ਪੰਜ ਤੋਂ ਪਲੱਸ ਹੀ ਫੈਟ ਰਹਿਣੀ ਹੈ ਇਹਦੀ।
ਚੋਣ ਚੋਂ ਇੱਕ ਨੰਬਰ ਆ।
ਇੱਕ ਨੰਬਰ ਆ ਚੋਣ ਚ ਬਾਈ।
ਸੋ ਬਾਹਠ ਅੱਠ ਸੌ ਅਠੱਤੀ ਇਕਹੱਤਰ ਪੰਜ ਸਤਾਈ, ਦੋਨੇ ਨਗਾਂ ਚੋਂ ਕੋਈ ਵੀ ਨਗ ਤੁਹਾਡੇ ਪਸੰਦ ਹੋਵੇ ਦੇਖ ਕੇ ਖਰੀਦਦਾਰੀ ਕਰ ਸਕਦੇ ਹੋ।
ਇਕਹੱਤਰ ਪੰਜ।
ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ।